ਐਸੀ ਜੀ ਰਾਮ ਮੰਦਰ ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਹੈ ਤੇ ਹੁਣ ਉਸ ਤੋਂ ਬਾਅਦ ਖਤਮ ਹੋ ਜਾਏਗਾ ਪਰ ਲੋਕੀ ਉਸ ਉਸ ਵਰਗ ਹੈ ਹੀ ਕਾਪੀ ਲੱਗਦੀ ਹੈ ਜਿਵੇਂ ਰਾਮ ਮੰਦਰ ਬਣਿਆ ਹੋਇਆ ਲੋਕੀ ਇੱਥੇ ਆ ਕੇ ਦਰਸ਼ਨ ਕਰ ਸਕਦੇ ਆ ਪ੍ਰਭੂ ਕੇ ਜਿਹੜਾ ਸਾਡੇ ਇਸ ਗਊਸ਼ਾਲਾ ਚ ਤਿਆਰ ਹੋ ਰਿਹਾ ਜੀ ਇਹਨੂੰ 5 ਸਾਲ ਹੋ ਗਏ ਬੰਦੇ ਨੂੰ ਹੋ ਸਕਦਾ 6 ਮਹੀਨੇ ਚ ਅਗਲੇ ਚ ਤਿਆਰ ਹੋ ਜਾਏਗਾ ਔਰ ਇਹ ਨਾਗਰ ਸ਼ੈਲੀ ਦੇ ਸਾਹਮਣੇ ਬਣ ਰਿਹਾ ਪ੍ਰਾਚੀਨ ਨਾਗਰ ਸ਼ੈਲੀ ਹੈ ਉਹਦੇ ਤਰੀਕੇ ਨਾਲ ਜੇ ਤਿਆਰ ਹੋ ਰਿਹਾ ਉਸ ਇਹ ਦੇ ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ ਇਹ ਮੇਲ ਫੀਮੇਲ ਲੋਕ ਸਿਸਟਮ ਦੇ ਨਾਲ ਬਣਾਇਆ ਗਿਆ ਹੈ ਸਾਰੇ ਪਿੱਲਰ ਇਦਾਂ ਹੀ ਖੜੇ ਕੀਤੇ ਆ ਔਰ ਇਹਦੀ ਲਾਈਫ ਘੱਟੋ ਘੱਟ ਹਜ਼ਾਰ ਸਾਲ ਹੁੰਦੀ ਹੈ ਤੇ ਪੱਥਰ ਸਾਰਾ ਰਾਜਸਥਾਨ ਤੋਂ ਆਇਆ ਹੈ ਤੇ ਸਾਰੇ 25 30 ਕਾਰੀਗਰਾਂ ਨੂੰ ਪੰਜ ਸਾਲ ਹੋ ਗਏ ਲੱਗੇ ਨੂੰ ਲਗਾਤਾਰ ਇਹ ਕੰਮ ਕਰ ਰਹੇ ਆ ਔਰ ਉੱਥੋਂ ਤਿਆਰ ਹੋ ਕੇ ਆ ਰਹੇ ਰਾਜਸਥਾਨ ਤੋਂ ਇਹ ਸਰ ਕੀ ਨਾਮ ਆ ਜੀ ਮੇਰਾ ਨਾਮ ਰਮੇਸ਼ ਗਰਗ ਹੈ ਮੈਂ ਇਥੇ ਟਰਸਟੀ ਹਾਂ ਸ਼੍ਰੀ ਡੰਡੀ ਸਵਾਮੀ ਗੋ ਲੋਕ ਧਾਮ ਸਰ ਰਾਮ ਮੰਦਰ ਦਾ ਨਿਰਮਾਣ ਹੋ ਰਿਹਾ ਜੀ ਲਗਭਗ ਤਕਰੀਬਨ ਤਕਰੀਬਨ ਤਿਆਰ ਹੈ ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਜੂ ਕਿੰਨੇ ਸਮੇਂ ਤੋਂ ਜਿਹੜੀ ਤਿਆਰੀ ਚੱਲਦੀ ਹੈ ਜਿਹੜਾ ਸਾਡੇ ਇਸ ਗਊਸ਼ਾਲਾ 'ਚ ਤਿਆਰ ਹੋ ਰਿਹਾ ਜੀ ਇਹਨੂੰ 5 ਸਾਲ ਹੋ ਗਏ ਬੰਦੇ ਨੂੰ ਹੋ ਸਕਦਾ 6 ਮਹੀਨੇ 'ਚ ਅਗਲੇ ਵਿੱਚ ਤਿਆਰ ਹੋ ਜਾਏਗਾ ਔਰ ਇਹ ਨਾਗਰ ਸ਼ੈਲੀ ਦੇ ਸਾਹਮਣ ਨਾਲ ਬਣ ਰਿਹਾ ਪ੍ਰਾਚੀਨ ਨਾਗਰ ਸ਼ੈਲੀ ਹੈ ਉਹਦੇ ਤਰੀਕੇ ਨਾਲ ਇਹ ਤਿਆਰ ਹੋ ਰਿਹਾ ਉਸ ਇਹਦੇ 'ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ ਤੇ ਮੇਲ ਫੀਮੇਲ ਲੋਕ ਸਿਸਟਮ ਦੇ ਨਾਲ ਬਣਾਇਆ ਗਿਆ ਹੈ ਸਾਰੇ ਪਿੱਲਰ ਇਦਾਂ ਹੀ ਖੜੇ ਕੀਤੇ ਹੈ ਉਹਦੀ ਲਾਈਫ ਘਟੋ ਘਟਾ ਹਜ਼ਾਰ ਸਾਲ ਹੁੰਦੀ ਆ ਤੇ ਪੱਥਰ ਸਰ ਕਿੱਥੋਂ ਹੁੰਦੇ ਨੇ ਇਹ ਪੱਥਰ ਸਾਰਾ ਰਾਜਸਥਾਨ ਤੋਂ ਆਇਆ ਹੈ ਹਾਂਜੀ ਤੇ ਸਾਰੇ 25 30 ਕਾਰੀਗਰਾਂ ਨੂੰ ਪੰਜ ਸਾਲ ਹੋ ਗਏ ਲੱਗੇ ਨੂੰ ਲਗਾਤਾਰ ਇਹ ਕੰਮ ਕਰ ਰਹੇ ਹੋ ਔਰ ਉੱਥੋਂ ਤਿਆਰ ਹੋ ਕੇ ਆ ਰਹੇ ਰਾਜਸਥਾਨ ਤੋਂ ਇਹ ਸਰ ਕਹਿੰਦੇ ਬਿਲਕੁਲ ਵੀ ਸਰੀਆ ਇਹਦੇ ਚ ਜਿਹੜਾ ਵਰਤੇ ਨਹੀਂ ਗਿਆ ਹਾਂ ਇਹਦੇ ਚ ਕੋਈ ਕਿਸੇ ਤਰੀਕੇ ਦਾ ਵੀ ਲੋਹਾ ਨਹੀਂ ਵਰਤਿਆ ਗਿਆ ਹਾਂਜੀ ਤਦ ਇਹ ਲੋਕ ਸਿਸਟਮ ਜਿਹੜਾ ਮੇਲ ਫੀਮੇਲ ਕਹਿੰਦੇ ਆ ਨਾ ਜੀ ਉਹ ਸਿਸਟਮ ਨਾਲ ਤਿਆਰ ਕੀਤਾ ਗਿਆ ਸਰ ਕਿਆ ਜਾ ਸਕਦਾ RAM ਮੰਦਰ ਦੀ ਤਰਜ਼ ਤੇ ਲੁਧਿਆਣਾ ਦੇ ਵਿੱਚ RAM ਮੰਦਰ ਜਿਹੜਾ ਬਣਨ ਜਾ ਰਿਹਾ ਤੇ ਲੁਧਿਆਣਾ ਵਾਸੀਆਂ ਨੂੰ 6 ਮਹੀਨਿਆਂ ਦੇ ਵਿੱਚ ਇੱਥੇ ਆ ਕੇ ਦਰਸ਼ਨ ਕਰ ਸਕਦੇ ਆ ਇਹ ਜੀ RAM ਮੰਦਰ ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਹੈ ਤੇ ਹੁਣ ਉਸ ਤੋਂ ਬਾਅਦ ਖਤਮ ਹੋ ਜਾਏਗਾ ਪਰ ਲੋਕੀ ਉਸ ਉਸ ਵਰਗ ਹੈ ਹੀ ਕਾਪੀ ਲੱਗਦੀ ਹੈ ਜਿਵੇਂ RAM ਮੰਦਰ ਬਣਿਆ ਹੋਇਆ ਲੋਕੀ ਇੱਥੇ ਆ ਕੇ ਦਰਸ਼ਨ ਕਰ ਸਕਦੇ ਆ ਪ੍ਰਭੂ ਕੇ ਅਸੀਂ ਦੇਖਿਆ ਜੀ ਵੱਡੀ ਗਿਣਤੀ ਚ ਲੋਕ ਆਉਂਦੇ ਨੇ ਆਪਣੀਆਂ ਜਿਹੜੀਆਂ ਨੇ ਇੱਥੇ ਮੂਵੀ ਜਾਂ ਜਿਹੜੀਆਂ ਨੇ ਪਿਕਚਰਾਇਜ਼ੇਸ਼ਨ ਵਗੈਰਾ ਕਰਦੇ ਨੇ ਜੀ ਉਸ ਨਾ ਕਿਉਂਕਿ ਲੁੱਕ ਇਹਦੀ ਬਿਲਕੁਲ ਰਾਮ ਮੰਦਰ ਜੈਸੀ ਹੈ ਤੇ ਲੋਕਾਂ ਨੂੰ ਮਹਿਸੂਸ ਹੋ ਰਿਹਾ ਹੈ ਸੇ ਅਯੁੱਧਿਆ 'ਚ ਹੀ ਖੜੇ ਆ ਕਿਉਂਕਿ ਇੱਥੇ ਗਊਸ਼ਾਲਾ ਵੀ ਹੈ ਨਾਲ ਗਊਆਂ ਦਾ ਦਾਨ ਕਰਕੇ ਗਊਆਂ ਨੂੰ ਤੇ ਪੁੰਨ ਦੇ ਭਾਗੀ ਬੰਦੇ ਆ ਸਾਰੇ ਸਰ ਸਰ ਇਸ ਤੋਂ ਇਲਾਵਾ ਨਾਲ ਅਗਰ ਗੱਲ ਕਰੀਏ ਤਾਂ ਹਮਨ ਦੀ ਇੱਥੇ ਹੁਣ 18 ਤਰੀਕ ਤੋਂ 22 ਤਰੀਕ ਤੱਕ ਰਾਮ ਮੰਦਰ ਦੇ ਉਪਲਖ ਸਿਚੀ ਕਿਉਂਕਿ 500 ਸਾਲ ਬਾਅਦ ਰਾਮ ਮੰਦਰ ਤਿਆਰ ਹੋ ਰਿਹਾ ਹੈ ਜਿਹੜਾ ਅਯੁੱਧਿਆ 'ਚ ਉਹਦੇ ਕਾਰਨ ਇੱਥੇ ਅਸੀਂ ਹਵਨ ਕਰ ਰਹੇ ਹਾਂ 31 ਕੁੰਡ ਬਣਾਏ ਆ ਜਿਹੜੇ ਕਿ 31 ਪਰਿਵਾਰ ਰੋਜ਼ ਨਵੇਂ ਇੱਥੇ ਹਵਨ ਕਰਨਗੇ ਔਰ ਇੱਕ ਕੁੰਡ 24 ਘੰਟੇ ਲਗਾਤਾਰ ਚੱਲਦਾ ਰਹੂਗਾ ਜਿਹੜਾ ਕਿ 101 ਘੰਟੇ ਪੂਰਾ ਕਰੇਗਾ ਉਹ ਵੱਡਾ ਕੁੰਡ ਹੋਏਗਾ ਉਹ بڑا ਕੁੰਡ ਹੋਏਗਾ ਸਰ ਲੋਕਾਂ ਨੂੰ ਜਦੋਂ ਆਉਣਗੇ ਲੋਕ ਕਹਿੰਦੇ ਕਿ ਜਿਹੜੀ ਆ ਮਿੱਟੀ ਜਿਹੜੀ ਆ ਅਯੁੱਧਿਆ ਤੋਂ ਇਹਦੀ ਮਿੱਟੀ ਜਿਹੜੀ ਆ ਨਾ ਰਾਜ ਕਹਿੰਦੇ ਉਹ ਅਯੁੱਧਿਆ ਤੋਂ ਲਿਆਉਂਦੀ ਗਈ ਆ ਔਰ ਇੱਥੇ ਜਿਹੜਾ ਪਾਣੀ ਆ ਲੈ ਕੇ ਆਂਦਾ ਵਾ ਉਸ ਦਿਨ ਚਰਨਾਂਮੋਂ ਦਵਾਂਗੇ ਉਹ ਜਨਕਪੁਰੀ ਤੋਂ ਆ ਰਿਹਾ ਜੀ ਸਿਤਾ ਦੇ ਮਾਇਕੇ ਤੋਂ ਉਹ ਰਥੇ ਪਹੁੰਚ ਚੁੱਕਾ ਵਾ ਰਾਮ ਸੇਤੂ ਵੀ ਦਰਸ਼ਨ ਆ ਹਾਂ ਇੱਕ ਸਾਡੇ ਇੱਥੇ ਨਾ ਜਿਹੜਾ ਰਾਮ ਰਾਮ ਸੇਤੂ ਤੋਂ ਇੱਕ ਪੱਥਰ ਲੈ ਕੇ ਆਂਦਾ ਵਾ ਜਦੋਂ ਉਹਦੇ ਵੀ ਦਰਸ਼ਨ ਕਰਾਏ ਜਾਣਗੇ ਜਿਹੜਾ ਤੈਰਦਾ ਰਹਿਦਾ ਪੱਥਰ ਪਾਣੀ ਚ ਡੁੱਬਦਾ ਨਹੀਂ ਲਾਤੀਆਂ ਦਾ ਵੀ ਜ਼ਿਕਰ ਕੀਤਾ ਗਿਆ ਕੁਝ ਹਾਂ ਇੱਥੇ ਜਿਹੜਾ ਮੰਦਿਰ ਬਣਿਆ ਉਹ ਚ ਇੱਕ ਹਰੀ ਹਰ ਭਗਵਾਨ ਕੀ ਮੂਰਤੀ ਸਥਾਪਨਾ ਹੋ ਰਹੀ ਹੈ ਇੱਕ ਦੁਰਗਾ ਮਾਤਾ ਦੀ ਹੋਏਗੀ ਇੱਕ ਸ਼ਿਵਲਿੰਗ ਦਾ ਸਥਾਪਨਾ ਹੋਏਗੀ ਜੀ ਸਰ ਕਿਹੜੀ ਜਗ੍ਹਾ ਤੋਂ ਆ ਰਹੀ ਹੈ ਔਰ ਸ਼ਿਵਲਿੰਗ ਦਾ ਵੀ ਤੁਸੀਂ ਜ਼ਿਕਰ ਕੀਤਾ ਸੀ ਹਾਂ ਜਿਹੜੀਆਂ ਮੂਰਤੀਆਂ ਜਾਕਪੁਰ ਬਣ ਰਹੀਆਂ ਹਨ ਔਰ ਜਿਹੜੀ ਹਰੀਹਰ ਭਗਵਾਨ ਦੀ ਮੂਰਤੀ ਦੀ ਹਾਈਟ 7 ਫੁੱਟ ਹੈ ਤੇ ਜਿਹੜਾ ਸ਼ਿਵਲਿੰਗ ਹੈ ਸੈਪਟਿਕ ਇੱਕ ਸਟੋਨ ਹੁੰਦਾ ਉਹਦਾ ਬੰਦਿਆ ਟ੍ਰਾਂਸਪੇਰੈਂਟ ਹੁੰਦਾ ਬਿਲਕੁਲ ਬੜਾ ਰੇਅਰ ਮਿਲਦਾ ਸਰ ਲੱਗਦਾ ਕਿ ਜਿਹੜੇ ਲੋਕ ਇਹ ਯੋਧਿਆਂ ਨੂੰ ਜਾਪ ਹੋਣਗੇ ਉਹ ਉਧ ਘਰ ਨਾਲ ਦੇ ਸਮੇਂ ਉਹਨਾਂ ਲੋਕਾਂ ਉਹਨਾਂ ਲੋਕ ਹਾਂ ਜਿਹੜੇ ਲੋਕ ਯੁੱਧਿਆ ਨਹੀਂ ਜਾ ਸਕਦੇ ਜਿੱਦਾਂ ਕਿ ਅਸੀਂ ਵੀ ਨਹੀਂ ਜਾ ਸਕਦੇ ਅਸੀਂ ਇੱਥੇ ਹੀ ਹਵਨ ਕਰਕੇ ਪ੍ਰਭੂ ਨੂੰ ਯਾਦ ਕਰ ਰਹੇ ਹਾਂ ਤਾਂ ਕਿ ਇਹਦੀ ਖੁਸ਼ੀ ਮਨਾਵਾਂਗੇ ਇੱਥੇ ਸਰ ਸ਼ਿਵਲਿੰਗ ਕਿੰਨੇ ਫੁੱਟ ਦਾ ਹੋਊਗਾ ਸ਼ਿਵਲਿੰਗ ਹੁਣ ਇਸ ਦੇ ਮਿਲਨ ਤੇ ਡਿਪੈਂਡ ਕਰਦਾ ਹੋਇਆ ਕਿੰਨੇ ਫੁੱਟ ਦਾ ਹੋਊਗਾ ਪਰ ਬੜਾ ਸਾਈਜ਼ੀ ਹੋਏਗਾ ਅੱਛਾ ਸਾਈਜ਼ ਹੋਏਗਾ ਟਰਾਂਸਪੇਰੈਂਟ ਹੁੰਦਾ ਬਿਲਕੁਲ ਇੱਕਦਮ ਸ਼ੀਸ਼ੇ ਦੀ ਤਰ੍ਹਾਂ ਲੋਕਤ ਦਿੰਦਾ